ਖੰਨਾ ਦੇ ਵਿੱਚ ਵੱਡਾ ਹਾਦਸਾ ਹੋਇਆ ਹੈ 5 ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ ਇਸ ਦੇ ਵਿੱਚ ਪੀਆਰਟੀਸੀ ਬੱਸ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ ਖੰਨਾ ਜੀਟੀ ਰੋਡ ਤੇ ਇਹ ਵੱਡਾ ਹਾਦਸਾ ਹੋਇਆ ਹੈ ਜਿੱਥੇ ਕਿ ਇਹ ਜਿਹੜੀ ਹੈ ਤਸਵੀਰ ਸਾਹਮਣੇ ਆਈ ਹੈ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹਾਦਸਾ ਗ੍ਰਸਤ ਹੋਈਆਂ ਨੇ ਇਹ ਗੱਡੀਆਂ 6 ਦੇ ਕਰੀਬ ਲੋਕ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ ਹਸਪਤਾਲਾਂ ਦੇ ਵਿੱਚ ਇਹਨਾਂ ਨੂੰ ਪਹਤੀ ਕਰਾਇਆ ਗਿਆ ਜਿੰਨੇ ਵੀ ਜ਼ਖਮੀ ਨੇ ਤੇ ਉਸ ਦੇ ਨਾਲ ਹੀ ਪੁਲਿਸ ਮੌਕੇ ਤੇ ਪਹੁੰਚਦੀ ਹੈ ਰੋਡ ਕਲੀਅਰ ਕਰਵਾਇਆ ਜਾਂਦਾ ਹੈ ਲੰਬੇ ਸਮੇਂ ਤੋਂ ਨੈਸ਼ਨਲ ਹਾਈਵੇ ਦੀਆਂ ਲਾਈਟਸ ਜਿਹੜੀਆਂ ਬੰਦ ਦੱਸੀਆਂ ਜਾ ਰਹੀਆਂ ਜਿਸ ਕਰਕੇ ਇਹ ਹਾਦਸੇ ਜਿਹੜੇ ਲਗਾਤਾਰ ਵੱਧ ਰਹੇ ਨੇ ਜਿੱਥੇ ਕਿ ਟਰੱਕ ਸਹਤ ਪੰਜ ਗੱਡੀਆਂ ਜਿਹੜੀਆਂ ਉਹ ਟਕਰਾ ਗਈਆਂ ਨੇ ਖੰਨਾ ਤੋਂ ਅਮਰitsar ਦਿੱਲੀ ਰੋਡ ਤੇ ਨੈਸ਼ਨਲ ਹਾਈਵੇ ਤੇ ਇਹ ਲਾਪਰਵਾਹੀ ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਦੇਖਣ ਨੂੰ ਮਿਲਦੀ ਹੈ ਧੁੰਦ ਦਾ ਮੌਸਮ ਤਾਂ ਸ਼ੁਰੂ ਹੋ ਹੀ ਰਿਹਾ ਹੈ ਪਰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਕੱਟ ਜਿਹੜੇ ਬਣਾਏ ਗਏ ਨੇ ਉਹਨਾਂ ਨੂੰ ਲੈ ਕੇ ਲੋਕਾਂ ਨੂੰ ਕਾਫੀ ਮੁਸ਼ਕਲ ਆ ਰਹੀ ਆ ਲਾਈਟਾਂ ਜਿਹੜੀਆਂ ਬੰਦ ਨੇ ਉਹਨਾਂ ਨੂੰ ਲੈ ਕੇ ਲੋਕ ਜਿਹੜੇ ਨੇ ਖੱਜਲਖਵਾਰ ਹੁੰਦੇ ਨੇ ਇਸ ਤਰ੍ਹਾਂ ਦੇ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ ਤੇ ਇਸ ਕਰਕੇ ਲੋਕਾਂ ਦਾ ਕਹਿਣਾ ਹੈ ਕਿ ਹਾਦਸੇ ਵੱਧ ਰਹੇ ਨੇ ਨੈਸ਼ਨਲ ਹਾਈਵੇ ਤੇ ਨੈਸ਼ਨਲ ਹਾਈਵੇ ਤੇ ਇੱਕ ਤੋਂ ਬਾਅਦ ਪੰਜ ਗੱਡੀਆਂ ਜਿਹੜੀਆਂ ਕਿਸ ਤਰੀਕੇ ਦੇ ਨਾਲ ਟਕਰਾਈਆਂ ਨੇ ਇਹ ਤਸਵੀਰਾਂ ਤੁਹਾਡੇ ਰੋਂਗਟੇ ਖੜੇ ਕਰ ਦੇਣਗੀਆਂ ਜਾਨੀ ਨੁਕਸਾਨ ਜਿਹੜਾ ਲਗਭਗ ਲੋਕਾਂ ਦੇ ਸੱਟਾਂ-ਚੋਟਾਂ ਹੀ ਲੱਗੀਆਂ ਨੇ ਕੋਈ ਜਾਨੀ ਨੁਕਸਾਨ ਵੱਡਾ ਨਹੀਂ ਹੋਇਆ ਪਰ ਇਹ ਜ਼ਰੂਰ ਦੱਸਿਆ ਜਾ ਰਿਹਾ ਹੈ ਕਿ ਗੱਡੀਆਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਚੱਕਣਾ ਚੂਰ ਹੋਈਆਂ ਨੇ ਤੇ ਜਿਸ ਕਰਕੇ ਜਿਹੜੀ SSF ਦੀ ਟੀਮ ਮੌਕੇ ਤੇ ਪਹੁੰਚਦੀ ਹੈ ਜ਼ਖਮੀਆਂ ਨੂੰ ਹਸਪਤਾਲ ਜਿਹੜਾ ਸਮੇਂ ਸਿਰ ਪਹੁੰਚਾਇਆ ਜਾਂਦਾ ਪਰ ਕਿਤਨਾ ਕਿਤੇ ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਜਿਹੜਾ ਧਿਆਨ ਦੇਣਾ ਚਾਹੀਦਾ ਹੈ ਇਹ ਜਿਹੜੇ ਕੱਟ ਨੇ ਗਲਤ ਤਰੀਕੇ ਦੇ ਨਾਲ ਕੱਢੇ ਹੋਏ ਜਾ ਟ੍ਰੈਫਿਕ ਲਾਈਟਸ ਜਿਹੜੀਆਂ ਬੰਦ ਨੇ ਇਹਨਾਂ ਨੂੰ ਜਲਦੀ ਤੋਂ ਜਲਦੀ ਚਾਲੂ ਕਰਵਾਉਣਾ ਚਾਹੀਦਾ ਹੈ ਤੇ ਫੋਰੀ ਇਹਨਾਂ ਦਾ ਕਹਿਣਾ ਕਿ ਕਾਰਵਾਈ ਕਰਨੀ ਚਾਹੀਦੀ ਆ ਬਾਕੀ ਕੀ ਕੁਝ ਕਹਿ ਰਹੇ ਨੇ ਜ਼ਖਮੀ ਤੁਹਾਨੂੰ ਪੂਰਾ ਸੁਣਾ ਦਿੰਨੇ ਆ ਹਾਂ ਜੀ ਆ ਰਹੇ ਸੀ ਜੀ ਸੋਨੀ ਪੱਛੇ ਕਹਾਂ ਪਰ ਜਾਣਾ ਸੀ हमको ਜਾਣਾ ਦਾ ਜੀ ਯਾਂ ਅੰਮ੍ਰਿਤਸਰ ਅੱਛਾ ਹਾਂ ਜੀ ਕਿਵੇਂ ਹੋ ਐਕਸੀਡੈਂਟ ਜੀ ਜੋ ਇਹ ਕੰਟੇਨਰ ਵਾਲਾ ਥਾ ਇਸ ਕੰਟੇਨਰ ਵਾਲੇ ਨੇ ਬ੍ਰੇਕ ਲਏ ਜੋ और ब्रेक लेने के बाद गाड़ी में तो उतर के भाग गया वो तो उसके बाद अपनी गाड़ी लग गई के चक्कर में चार गाड़ियों का एक्सीडेंट हुआ अच्छा, कौन -कौन चारों बड्डी गाड़ी थी अच्छा, जी।, जी।, जी दो सीरियस है जो ये पीछे गाडी खड़ी है जी अपनी हरियाणा नंबर या इसके दो बंदे सीरियस है चंडीगढ़ भर्ती कर है कोई ਹਾਂਜੀ ਆਪਸ ਵੀ ਹਰਿਆਣਾ ਨੰਬਰ ਵਸ ਹੈ ਸਭੀ ਗਾੜੀ ਹਰਿਆਣਾ ਕੀ ਹੈ ਹਾਂਜੀ ਸਾਰੀਆਂ ਸਾਰੀ ਗਾੜੀਆਂ ਹਰਿਆਣੇ ਕੀ ਆਇਆ ਜੀ ਆਪ ਕਹਿੰਦੇ ਸੀ ਨਹੀਂ ਇੱਕ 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 ਬੰਦ ਹੋਰਤਾ ਜੀ ਮੇਰੇ ਸਾਥ ਮੈਂ ਜੀ ਕੀ ਨਾਮ ਹੈ ਜੀ ਆਪ ਦਾ ਮੇਰਾ ਨਾਮ ਤੋਖਰਾ ਜੀ ਹੈ

छोटी गाड़ी थी हमारी भी लगी भी पहले वो लगी बचान के चक्कर में साइड में गाड़ी गई हमारी भी लाइट से उतर रहे थे आप कंटेनर चला रहे नहीं मैं कंटर था चौदह बारह छोटी गाड़ी है कहाँ से कहाँ जा थे आप सोनीपत से अमृतसर जा रहे थे आप अकेले थे हेल्पर भी था साथ में हाँ ठीक है कितनी गाड़ी है का एक्सीडेंट हुआ लगभग पाँच गाड़ी बताइए सामने कंटेनर चल रहा था उसने एकदम तब ब्रेक लिया हैंड ब्रेक मारा उसने पहले एक गाड़ी लगी और फिर पीछे हमारी बचाओ हमारी भी लगी, कितनी लगी, लगी तो कितनी गाड़ियाँ लगी ये दो गाड़ियाँ लगी उसमें कहाँ से कहाँ जा रहे थे आप मैं सोनीपत से वहाँ जा रहा था अमृतसर तो कितना नुकसान हुआ है नुकसान कैबन तो किसकी गलती मानते कल मेरे वाले की गलती है जैसे जीटी रोड पे जा रहे थे नेशनल हाईवे पे लाइटें जल रही थी कमी जल रही थी उतनी नहीं जल रही। अगर ये लाइटें जलती तो हादसा टल सकता था क्या हाँ बच सकता था, था तो जैसे कितना कितने लोगों को चोट आई है चारों बंदों को चोट है जो तो ये शीशे ज्यादा रैपर हो गया तो गाड़ियां कितनी फूटी हैं ਤੋ ਦੂਜੀ ਮੇ ਵੀ ਲੋਸ ਹੈ ਪੂਰਾ ਕੈਪਨ ਚਿਹਰੇਲੀ ਦੇ ਲੋਸ ਹੈ ਬਸ ਵੀ ਲੱਗੀ ਹੋਈ ਹੈ ਬਸ ਉਹ ਸਬਜੀ ਵਾਲੇ ਦਾ ਟੀਮ ਹੇਟ ਵਾਲੇ ਦਾ ਟੀਮ ਲੱਗੀ ਪ੍ਰੋਬਲਮ ਜੀ ਫੋਟੋ ਜੀ ਚਾਰ ਪੰਜ ਗਾੜੀਆਂ ਧੋਗੇ ਚਾਰ ਪੰਜ ਕੈਂਟਰ ਜੀਗਾ ਭਰਿਆ ਵਾਜ ਕੈਂਟਰ ਸਭ ਜਾਨ ਨਾਲ ਜਿਹੜੀਆਂ ਮੱਚਤ ਉਹ ਨਾਲ 8:30 ਦੀ ਰੋਡਵੇਜ ਵਾਲਾ ਉਹ ਸਾਰੇ ਪਟੜ ਹੋ ਗਏ ਲਾ ਕੇ ਜਿਹੜੇ ਕਾਰ ਜਿਹੜੀ ਹੈਗੀ ਸੀ ਬਾਸ ਡੈਮੇਜ ਥੀ ਉਹਦੇ ਨਾਲੋਂ ਇੱਕ ਟਰੱਕ ਵੀ ਗਿਆ ਜੀ 컨ਟੇਨਰ ਵਾਲਾ ਉਹਦੇ ਪਿੱਛੇ ਜੋ ਟੈਂਟਰ ਵੱਜੇ ਜੀ ਇੱਕ ਲੱਤਾਂ ਲੱਤਾਂ ਸੱਟ ਲੱਗੀਆਂ ਜਿਹੜੇ ਪੈਰਾ ਚ ਨੇ ਜਿਹੜੇ ਲੱਤਾਂ ਚ ਵੀ ਇੱਕ ਸਿਰ ਪਾਟਿਆ ਵੈ ਜੀ ਤੇ ਦੋ ਬੰਦੇ ਦੀਏ ਜੀ ਉਹਨੂੰ ਖਵੇਨ ਫਸੇ ਵੈ ਦਿੱਤੇ ਉਹ ਡਰਾਈਵਰ ਦੀ ਜਿਹੜੀ ਉਹ ਸਹੀ ਸਲਾਮ ਦੇ ਜੀ ਆਉਂਦੇ ਅਸੀਂ ਜਿਹੜੀ ਰੋਡ ਆ ਉਹਨੂੰ ਅਸੀਂ ਕਲੀਅਰ ਕਰਾ ਰਹੇ ਹਾਂ ਜੀ ਤੋਂ ਜਿਹੜੇ ਮਰੀਜ਼ ਨੇ ਉਹ ਐਡਮਿਟ ਕੀਤੇ ਹੋਏ ਨੇ ਸਿਵਲ ਹੋਸੇ ਤੇ ਟੋਟਲ ਕਿੰਨੀਆਂ ਗੱਡੀਆਂ ਵੱਜੀਆਂ ਸੀ ਇਹ ਗੱਡੀਆਂ ਦੇ ਫੰਦ ਨੇ ਤੇ ਕਿੰਨੇ ਲੋਕ ਇੰਜਰਡ ਹੋਏ ਅਦੇ ਚ ਇੰਜਰਡ ਸਾਡੇ ਤੋਂ ਦੋ ਜਿਹੜੇ ਜਗੇ ਅੱਧੇ ਕਿ ਬਾਕੀ ਅਸਾਮ ਹੋ ਗਈ ਕਹਿੰਦੇ ਨੇ ਤੇ ਹੁਣ ਰੋਡ ਕਲੀਅਰ ਕਰਵਾਤੀ ਕਰਾ ਰਹੇ ਆ ਤੇ ਕਿੰਨੇ ਕਿੰਨੇ ਵਜੇ ਦਾ ਹਾਸਾ ਇਹ 8:35 ਵਜੇ ਦਾ ਤੇ ਜਿਹੜੇ ਕਾਰਨ ਕੀ ਰਿਹਾ ਇਸ ਹਾਸਤੇ ਦਾ ਕਾਰਨ ਪਤਾ ਉਹ ਜਿਹੜੀ ਟ੍ਰੈਫਿਕ ਲੰਘ ਰਹੀ ਆ ਉਹਦੇ ਨਾਲ ਘਾਸ ਵਾਲਾ ਵਿੱਚ ਉਹ ਕਰ ਗਿਆ ਹਿੱਟ ਕਰ ਗਿਆ ਉਹਦੇ ਨਾਲ ਤੇ ਜਿਹੜੇ ਨੈਸ਼ਨਲ ਹਾਈਵੇਅ ਦੇ ਲਾਈਟਾਂ ਵਗੈਰਾ ਜਿਹੜੇ ਨਹੀਂ ਚੱਲ ਰਹੀਆਂ ਇਹਦੀ ਕਦੇ ਸ਼ਿਕਾਇਤ ਕੀਤੀ ਹੈ ਨਾ ਸ਼ਿਕਾਇਤ ਕਰਦੇ ਆ ਜੀ ਕੋਈ ਨਹੀਂ ਆਉਂਦਾ ਤੇ ਕਿੰਨੀ ਦੇਰ ਤੋਂ ਬੰਦਰ ਨੇ ਲਾਈਟਾਂ ਇਹ ਪਤਾ ਨਹੀਂ ਘਰੋਂ ਜਦੋਂ ਪਹਿਲਾ ਐਕਸੀਡੈਂਟ ਹੋ ਦੀ 6 ਕੁ ਮਹੀਨੇ ਹੋ ਗਏ ਉਹਨੂੰ ਕਹੇ ਇਸੇ ਦੀ ਅੱਛਾ ਉਸ ਤੋਂ ਬਾਅਦ ਇਹ ਕਦੇ ਰਿਪੇਅਰ ਨਹੀਂ ਕੀਤੀ ਹੈ ਨਹੀਂ ਕੋਈ ਨਹੀਂ ਤੇ ਹੁਣ ਅੱਗੇ ਫਰਦਰ ਫੇਰ ਇਹਨਾਂ ਨੂੰ ਉਪਰੋਂਗੇ ਸਰ ਅੱਗੇ ਵੀ ਕਹਿ ਰਹੇ ਆ ਜਿਹੜਾ ਆਪਣਾ ਰੋਡ ਆ ਬੱਸ ਸਟੈਂਡ ਦੇ ਉੱਪਰ ਉੱਥੇ ਉਹ ਆਪ ਉਹਦੇ ਟਾਇਰ ਫੜਦੇ ਨੇ ਜਾ ਕੇ ਉਹ ਤੇ ਲੁੱਕ ਵੀ ਨਹੀਂ ਪਾ ਸਕਦੇ ਨੈਸ਼ਨਲ ਜੰ ਇਹ ਐਕਸੀਡੈਂਟ ਕੇਸ ਸਵੇਰੇ ਆਏ ਨੇ ਲਗਭਗ 6:30 ਦੇ ਆਰਾਊਂਡ ਦੋ ਕੇਸ ਆਏ ਨੇ ਇਹ ਐਕਸੀਡੈਂਟ ਆਪਣੇ ਹਸਪਤਾਲ ਦੇ ਸਾਹਮਣੇ ਪੁਲ ਦੇ ਉੱਪਰ ਹੋਇਆ ਦੋ ਕੇਸ ਸੀਗੇ ਉਹਨਾਂ ਨੂੰ ਮਤਲਬ ਫਰਸਟ ایڈ ਦੇ ਕੇ ਇਲਾਜ ਕੀਤਾ ਗਿਆ ਉਹਨਾਂ ਦਾ ਤੇ ਬਾਕੀ ਇੱਕ ਪੇਸ਼ੈਂਟ ਥੋੜੀ ਸੱਟ ਜ਼ਿਆਦਾ ਹੋਣ ਕਰਕੇ ਉਹਨੂੰ ਪਲਾਸਟਿਕ ਸਰਜਰੀ ਲਈ ਵੱਡੇ ਹਸਪਤਾਲ ਰੈਫਰ ਕੀਤਾ ਹੈ ਕੰਡੀਸ਼ਨ ਕਿਤਨੀ ਜੀ ਉਹਨਾਂ ਦੀ ਉੱਧਾ ਸਟੇਬਲ ਹੈ ਮਤਲਬ ਠੀਕ ਹੈ ਵਾਈਟਲਸ ਵਗੈਰਾ ਸਾਰੇ ਨਾਰਮਲ ਸੀ ਤੇ ਪਰ ਪਲਾਸਟਿਕ ਸਰਜਰੀ ਡਾਕਟਰ ਦੀ ਲੋੜ ਹੈ ਉਹਦੇ ਕਰਕੇ ਉਹਨੂੰ ਵੱਡੇ ਹਸਪਤਾਲ ਭੇਜਣੇ ਪੈ ਰਹੇ ਆ ਤੇ ਦੂਜੇ ਮਰੀਜ਼ ਦੇ ਗੋਡੇ ਤੇ ਸੱਟ ਹੈਗੀ ਹੈ ਬਟ ਇਹ ਕਿ ਉਹਦੇ ਐਕਸ-ਰੇ ਹੋ ਕੇ ਫਿਰ ਕੁਝ ਪਤਾ ਲੱਗੇਗਾ ਵੀ ਕਿੰਨੀ ਕੁ ਸੱਟ ਆ ਉਹਦੇ ਬੋਲਦੇ ਆ